ਹੋਰ ਸਾਡੀਆਂ ਮਹਾਨ ਸ਼ਖਸੀਅਤਾਂ ਦਾ ਖੇਡ ਦੇ ਗਰਾਊਂਡਾਂ ਦੇ ਨੇੜੇ ਜਸਵਿੰਦਰ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ, ਹਾਂਜੀ, ਵੱਡੇ ਬਾਈ ਨਾਲ ਸਾਡੀ ਜਿੰਨੇ ਵੀ ਅਮਰਜੀਤ ਵਰਗੇ ਭਰਾ, ਬਹੁਤ ਬਹੁਤ ਵੱਡਾ ਧੰਨਵਾਦ ਧੰਨਵਾਦ। ਨਾਲ ਪ੍ਰਗਟ ਸਿੰਘ ਜੀ ਸਾਡੇ ਗੱਗੜਪੁਰ ਵਾਲੇ ਮੁੰਡੇ ਪਹੁੰਚ ਗਏ, ਸੀ ਟੀਮ ਵੀ ਪਹੁੰਚ ਗਈ ਵੀਰੇ। ਕਰੋ ਮੇਰਾ ਵੀਰ ਬਣ ਕੇ ਮੈਚ ਦੀ ਸ਼ੁਰੂਆਤ ਜੀ। ਖੜੋ ਵੀਰੇ ਗਰਾਊਂਡ ਦੇ ਵਿੱਚ। ਕਰੋਈ ਦੀ ਟੀਮ ਦੇ ਖਿਡਾਰੀ ਆ ਗਿਆ ਜੀ। ਤੁੰਗ ਦੀ ਬੀ ਟੀਮ ਦੇ ਖਿਡਾਰੀ ਜੀ, ਤੁੰਗ ਦੀ ਬੀ ਟੀਮ ਦੇ ਖਿਡਾਰੀ ਬੇਨਤੀ ਜੀ। ਤੁੰਗਾ ਬੀ ਤੇ ਕੜੋਈ ਦੋਨੋਂ ਟੀਮਾਂ ਦੇ ਖਿਡਾਰੀ ਗਰਾਊਂਡ ਨੰਬਰ ਦੋ ਦਾ ਮੈਚ ਸ਼ੁਰੂ ਕਰੀਏ ਜੀ ਆਪਾਂ। ਇਹ ਟੀਮਾਂ ਦੇ ਖਿਡਾਰੀਆਂ ਨੂੰ ਮੇਰੀ ਬੇਨਤੀ ਹੈ ਜੀ।
ਇਹ ਅ, ਸਾਡੇ ਪਰਿਵਾਰ ਵੱਲੋਂ, ਸਾਡਾ ਜਿੰਨਾ ਵੀ ਹਲਕਾ ਸੁਨਾਮ ਦਾ ਸਾਡੀ ਜਿਹੜੀ ਟੀਮ ਹੈ, ਇਹ ਉਹਦੇ ਵੱਲੋਂ ਪਿਛਲੇ ਸਾਲ ਪਹਿਲੀ ਵਾਰ ਅਸੀਂ ਇਹ ਕੋਸ਼ਿਸ਼ ਕੀਤੀ ਸੀ ਤਾਂ ਜੋ ਅਸੀਂ ਆਪਣੇ ਨੌਜਵਾਨ ਭਰਾਵਾਂ ਦੇ ਲਈ, ਜਿਹੜੇ ਇਸ ਗੇਮ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਕੁਝ ਚੰਗਾ ਕਰ ਸਕੀਏ। ਤੇ ਪਿਛਲੇ ਸਾਲ ਹੀ ਅਸੀਂ ਨੇ ਜਦੋਂ ਸਾਡਾ ਇਹ ਕੱਪ ਹੋਇਆ ਸੀ, ਉਹਦੇ ਵਿੱਚ ਲੋਕਾਂ ਦਾ, ਖਿਡਾਰੀਆਂ ਦਾ ਬਹੁਤ ਸਹਿਯੋਗ ਰਿਹਾ ਤੇ ਉਦੋਂ ਹੀ ਅਸੀਂ ਇਹ ਅਨਾਉਂਸ ਕੀਤਾ ਸੀ ਕਿ ਇਹ ਇਸ ਤਰ੍ਹਾਂ ਦਾ ਟੂਰਨਾਮੈਂਟ ਹਰ ਸਾਲ ਤੇ ਸਾਡੇ ਵੱਲੋਂ ਕਰਾਇਆ ਜਾਊਗਾ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਪਿਛਲੀ ਵਾਰ ਨਮੋਲ ਪਿੰਡ ਦੇ ਵਿੱਚ ਹੋਇਆ ਸੀ, ਐਤਕੀ ਨਾਗਰੇ ਪਿੰਡ ਦੇ ਵਿੱਚ ਸਾਰੇ ਖੇਡ ਪ੍ਰੇਮੀ ਇਕੱਠੇ ਹੋਏ ਨੇ। ਸੋ ਬੜੀ ਚੰਗੀ ਗੱਲ ਹੈ, ਸਾਰੀਆਂ ਹੀ ਟੀਮਾਂ ਹਲਕਾ ਸੁਨਾਮ ਦੀਆਂ ਨੇ, ਨੇੜੇ ਤੇੜੇ ਦੇ ਪਿੰਡਾਂ ਦੀਆਂ ਨੇ, ਸਾਰੇ ਹੀ ਜਿਹੜੇ ਭਰਾ ਨੇ ਇੱਕ ਦੂਜੇ ਨੂੰ ਜਾਣਦੇ ਨੇ, ਅਸੀਂ ਵੀ ਸਾਰਿਆਂ ਨੂੰ ਜਾਣਦੇ ਹਾਂ। ਸੋ ਜਦੋਂ ਆਪਣੇ ਸਾਰੇ ਜਾਣ ਪਛਾਣ ਦੇ ਲੋਕ ਆਪਸ ਦੇ ਵਿੱਚ ਗੇਮ ਖੇਡਦੇ ਨੇ ਤਾਂ ਉਹ ਇੱਕ ਵੱਖਰਾ ਹੀ ਜਿਹੜਾ ਨਜ਼ਾਰਾ ਬਣਦਾ। ਸੋ ਅੱਜ ਉਸੇ ਤਹਿਤ ਅੱਜ ਨਾਗਰਾ ਪਿੰਡ ਦੇ ਵਿੱਚ ਅੱਜ ਇਹ ਵਾਲੀਬਾਲ ਦਾ ਮੇਲਾ ਲੱਗਿਆ। ਸੋ ਮੈਂ ਧੰਨਵਾਦ ਕਰਦਾ ਸਾਰੀ ਨਾਗਰਾ ਨਗਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸਾਡੇ ਨਾਲ ਰਲ ਕੇ ਮੈਨੇਜਮੈਂਟ ਕੀਤੀ ਹੈ ਤੇ ਅੱਜ ਇੱਕ ਚੰਗਾ ਟੂਰਨਾਮੈਂਟ ਅਸੀਂ ਕਰਾਉਣ ਦੇ ਵਿੱਚ ਅੱਜ ਅਸੀਂ ਸਫਲ ਹੋ ਰਹੇ ਹਾਂ।
ਕਿੰਨੀਆਂ ਟੀਮਾਂ ਗਰਾਊਂਡ ਦੇ ਵਿੱਚ ਖੇਡ ਰਹੀਆਂ ਨੇ ਜੀ?
ਇੱਥੇ ਲਗਭਗ ਸਾਡੇ ਕੋਲ ਇਕੱਤੀ ਬੱਤੀ ਟੀਮਾਂ ਪਹੁੰਚ ਗਈਆਂ ਤੇ ਕਈਆਂ ਦੇ ਮੈਚ ਹੋ ਗਏ, ਕਈਆਂ ਦੇ ਚੱਲ ਰਹੇ ਨੇ। ਸੋ ਇਹ ਜਿੰਨੀਆਂ ਵੀ ਟੀਮਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਸਾਰੀਆਂ ਲੋਕਲ ਟੀਮਾਂ ਨੇ, ਲੋਕਲ ਸਾਰੇ ਭਰਾ ਖੇਡ ਰਹੇ ਨੇ, ਖਿਡਾਰੀ ਖੇਡ ਰਹੇ ਨੇ। ਇਸੇ ਕਰਕੇ ਅਸੀਂ ਅੱਜ ਜਿਹੜਾ ਦਿਨ ਸੀ ਐਤਵਾਰ ਦਾ ਰੱਖਿਆ ਸੀ, ਤਾਂ ਜੋ ਛੁੱਟੀ ਵਾਲਾ ਦਿਨ ਹੁੰਦਾ, ਕਈ ਲੋਕ ਗੇਮ ਦੇ ਵਿੱਚੋਂ ਸਰਵਿਸ ਕਰਨ ਲੱਗੇ ਤਾਂ ਅੱਜ ਛੁੱਟੀ ਹੁੰਦੀ ਸਰਵਿਸ ਵਾਲਿਆਂ ਨੂੰ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਬੰਦਾ ਇਸ ਗੇਮ ਨੂੰ ਪਿਆਰ ਕਰਦਾ, ਉਹ ਹਰ ਬੰਦਾ ਹਿੱਸਾ ਲੈ ਸਕੇ।
ਜਿਹੜੇ ਬੈਸਟ ਖਿਡਾਰੀ ਨੇ, ਕੀ ਕੀ ਦਿੱਤਾ ਜਾ ਰਿਹਾ?
ਉਹ ਸਾਰਾ ਕੁਝ ਉਹਨਾਂ ਲਈ ਰੱਖਿਆ ਜੀ, ਸਟੇਜ ਸਜਾ ਕੇ ਰੱਖੀ ਹੈ ਉਹਨਾਂ ਲਈ। ਜਿਹੜੇ ਬਣਦੇ ਇਨਾਮ ਨੇ, ਜਿਸ ਤਰ੍ਹਾਂ ਦਾ ਚੱਲਦੇ ਨੇ ਇਸ ਗੇਮ ਦੇ ਵਿੱਚ, ਉਹ ਸਾਰੇ ਇਨਾਮ ਦਿੱਤੇ ਜਾਣਗੇ। ਤੇ ਉਮੀਦ ਕਰਦੇ ਹਾਂ ਕਿ ਇਹ ਇਹ ਜਿਹੜੇ ਸਾਡੇ ਪਲੇਅਰ ਨੇ, ਸਿਰਫ ਟੂਰਨਾਮੈਂਟ ਖੇਡਣ ਤੱਕ ਸੀਮਤ ਨਹੀਂ ਰਹਿਣਗੇ, ਇਸ ਤੋਂ ਬਾਅਦ ਵੀ ਕਦੇ ਨਾ ਕਦੇ ਇਹ ਆਪਣੀ ਜਿਹੜੀ ਗੇਮ ਕਰਦੇ ਰਹਿਣ। ਇਹ ਸਰੀਰ ਦੇ ਲਈ ਵੀ ਚੰਗਾ ਹੈ ਤੇ ਮੈਨੂੰ ਲੱਗਦਾ ਵੀ ਭਾਈਚਾਰਾ ਵੀ ਬਣਿਆ ਰਹਿੰਦਾ। ਜਦੋਂ ਅਸੀਂ ਗੇਮ ਕਰਦੇ ਹਾਂ, ਅਸੀਂ ਦੁੱਖ ਸੁੱਖ ਕਰਦੇ ਹਾਂ ਆਪਸ ਦੇ ਵਿੱਚ, ਸਾਡਾ ਭਾਈਚਾਰਾ ਵੀ ਬਣਿਆ ਰਹਿੰਦਾ।
ਹੈਲੋ।